ਤਪਾ ਦੇ ਪੰਚਾਇਤੀ ਮੰਦਰ ਵਿਖੇ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਖੂਬਸੂਰਤ ਸਜਾਵਟ ਕੀਤੀ ਗਈ ਹੈ। ਮੰਦਰ ਨੂੰ ਪੂਰਾ ਲਾਈਟਿੰਗ ਨਾਲ ਸਜਾਇਆ ਗਿਆ ਹੈ। ਇਸ ਤੋਂ ਇਲਾਵਾ ਫੁੱਲਾਂ ਨਾਲ ਖੂਬਸੂਰਤ ਦਿੱਖ ਦਿੱਤੀ ਗਈ ਹੈ ਅਤੇ ਕੱਲ੍ਹ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਵੱਖ-ਵੱਖ ਝਾਕੀਆਂ ਵੀ ਦਿਖਾਈਆਂ ਜਾਣਗੀਆਂ।
ਭਗਵਾਨ ਕੀ ਜੈ। ਸਾਰੇ ਹੀ ਪ੍ਰਭੂ ਪ੍ਰੇਮੀਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ 26 ਤਰੀਕ ਨੂੰ ਦਿਨ ਸੋਮਵਾਰ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਜੋ ਸਾਰੇ ਹੀ ਸੰਸਾਰ ਦੇ ਵਿੱਚ, ਵਿਸ਼ਵ ਦੇ ਵਿੱਚ ਭਗਵਾਨ ਜੀ ਦੇ ਜਨਮ ਉਤਸਵ ਦੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ ਹੈ। ਤੋ ਅਸੀਂ ਵੀ ਤਪਾ ਮੰਡੀ ਦੇ ਵਿੱਚ ਪੰਚਾਇਤੀ ਮੰਦਰ ਦੇ ਵਿੱਚ ਭਗਵਾਨ ਜੀ ਦੀ ਜਨਮ ਉਤਸਵ ਦੀ ਖੁਸ਼ੀ ਦੇ ਵਿੱਚ ਅਨੇਕ ਪ੍ਰਕਾਰ ਦੀ ਸੇਵਾ ਕਰ ਰਹੇ ਹਾਂ। ਤੋ ਭਗਵਾਨ ਜੀ ਦੀ ਇਹ ਜਨਮ ਦਿਨ ਮਨਾ ਰਹੇ ਹਾਂ। ਤੋ ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਆਪੋ ਆਪਣੇ ਸਥਾਨ ਦੇ ਉੱਤੇ ਜਿੱਥੇ ਵੀ ਰਹਿੰਦੇ ਹੋਣ, ਭਗਵਾਨ ਕ੍ਰਿਸ਼ਨ ਜੀ ਦੀ ਪੂਜਾ ਅਰਚਨਾ ਕਰਨੀ ਹੈ, ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਬੋਲੇ ਕ੍ਰਿਸ਼ਨ ਭਗਵਾਨ ਕੀ ਜੈ।
ਪੰਡਿਤ ਜੀ, ਇਹ ਕਿਸ ਤਰ੍ਹਾਂ, ਕਦੋਂ ਸ਼ੁਰੂਆਤ ਕਰਨੀ ਹੈ ਤੇ ਇਹਦੇ 'ਚ ਕੀ ਵਿਧੀ ਵਿਧਾਨ ਹੈ?
ਤੋ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦਾ ਜਨਮ 12 ਵਜੇ ਦੇ ਹਿਸਾਬ ਨਾਲ ਰਾਤਰੀ ਨੂੰ ਹੁੰਦਾ ਹੈ, ਰੋਹਿਣੀ ਨਕਸ਼ਤਰ ਦੇ ਵਿੱਚ। ਤੋ ਸਾਰੇ ਹੀ ਪ੍ਰਭੂ ਪ੍ਰੇਮੀ ਮਿਲ ਕਰਕੇ ਭਗਵਾਨ ਜੀ ਦੀ ਜਨਮ ਉਤਸਵ ਦੇ ਵਿੱਚ ਪੂਜਾ ਅਰਚਨਾ ਕਰਕੇ, ਆਸ਼ੀਰਵਾਦ ਲੈ ਕੇ, ਭਗਵਾਨ ਜੀ ਦਾ ਪ੍ਰਸ਼ਾਦ ਭੋਗ ਲਵਾ ਕੇ ਫਿਰ ਹੀ ਇਸ ਨੂੰ ਸੰਪੰਨ ਕੀਤਾ ਜਾਂਦਾ ਹੈ। ਤੋ ਇਸ ਸੰਸਾਰ ਦੇ ਵਿੱਚ ਪਰੰਪਰਾ ਚੱਲੀ ਆਉਂਦੀ ਹੈ ਕਈ ਯੁੱਗਾਂ ਤੋਂ। ਦੁਆਪਰ ਯੁੱਗ ਦੀ ਇਹ ਕਹਾਣੀ ਹੈ। ਭਗਵਾਨ ਜੀ ਆਏ। ਭਗਵਾਨ ਜੀ ਦਾ ਵਚਨ ਹੈ ਕਿ ਜਦੋਂ ਜਦੋਂ ਮੈਂ ਇਸ ਸੰਸਾਰ ਦੇ ਉੱਤੇ ਆਉਂਦਾ ਹਾਂ, ਧਰਮ ਦੀ ਰੱਖਿਆ ਹੇਤੂ, ਪਾਪ ਦਾ ਨਾਸ਼ ਕਰਨ ਲਈ ਮੈਂ ਧਰਮ ਦੀ ਸਥਾਪਨਾ ਕਰਦਾ ਹਾਂ। ਯੁੱਗ ਯੁੱਗ ਦੇ ਵਿੱਚ ਮੈਂ ਜਨਮ ਲੈਂਦਾ ਹਾਂ। ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਵੀ ਧਰਤੀ ਦਾ ਭਾਰ ਹੌਲਾ ਕਰਨ ਵਾਸਤੇ, ਸੰਸਾਰ ਦਾ ਕਲਿਆਣ ਕਰਨ ਵਾਸਤੇ ਇਸ ਧਰਤੀ ਦੇ ਉੱਪਰ ਅਵਤਰਿਤ ਹੋਏ। ਤੋ ਇਸੇ ਤਰ੍ਹਾਂ ਭਗਵਾਨ ਜੀ ਦੀ ਜਨਮ ਉਤਸਵ ਦੇ ਵਿੱਚ ਖੁਸ਼ੀ ਮਨਾਈ ਜਾਂਦੀ ਹੈ। ਸਭ ਜਗ੍ਹਾ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਤੋ ਸੰਗਤਾਂ ਨੂੰ ਭਗਵਾਨ ਜੀ ਦੇ ਵੱਲੋਂ ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਹਾਂ। ਸਭ ਆਪੋ ਆਪਣੇ ਘਰਾਂ ਦੇ ਵਿੱਚ, ਸਥਾਨ ਦੇ ਵਿੱਚ, ਮੰਦਰਾਂ ਦੇ ਵਿੱਚ ਬੜੀ ਧੂਮ ਧਾਮ ਦੇ ਨਾਲ ਭਗਵਾਨ ਜੀ ਦੀ ਇਸ ਜਨਮ ਅਸ਼ਟਮੀ ਦੇ ਵਿੱਚ ਹਾਜ਼ਰੀਆਂ ਲਗਾ ਕਰਕੇ ਪੁੰਨ ਦੇ ਭਾਗੀ ਬਣੀਏ। ਬੋਲੇ ਕ੍ਰਿਸ਼ਨ ਭਗਵਾਨ ਕੀ ਜੈ।